ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੇ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਚਵਿੰਡਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਹਰਪਾਲ ਵੀਰ ਕੋਲ ਆਪਾਂ ਆਏ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਸੱਜਰ ਸੂਈਆਂ ਗਾਵਾਂ, ਇੱਕ ਤੋਕੜ ਗੱਭਣ ਮੱਝ ਤੇ ਇੱਕ ਸੂਈ ਮੱਝ ਤੁਹਾਨੂੰ ਦਿਖਾਉਣੀ ਹੈ। ਤੇ ਬਾਕੀ ਸੂਈਆਂ ਦੀ ਇੱਥੇ ਆ ਕੇ ਆਪਣੀ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ ਤੇ ਗੱਭਣ ਆਪਣੀਆਂ ਪਾਸ ਕਰਕੇ ਖੜੋ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਉਹ ਵੀਡੀਓ ਕਾਲ ਤੇ ਆਪਣੀ ਚਵਾਈ ਜ਼ਰੂਰ ਕਰਾ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀ, ਸਤਿ ਸ੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ ਵੀ, ਤੁਸੀਂ ਸੁਣਾਓ?
ਸਭ ਠੀਕ ਠਾਕ ਜੀ।
ਠੀਕ ਠਾਕ ਚਾਹੀਦਾ ਵੀ ਜੀ।
ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ,
ਨਾਮ ਮੇਰਾ ਹਰਭਾਜ ਸਿੰਘ ਜੀ, ਪਿੰਡ ਚਵਿੰਡਾ, ਜ਼ਿਲ੍ਹਾ ਅੰਮ੍ਰਿਤਸਰ, ਸ੍ਰੀ ਅਜਨਾਲਾ ਜੀ।
ਫੋਨ ਨੰਬਰ ਵੀ ਬੋਲ ਦਿਓ।
ਨੜਿਨਵੇਂ ਇੱਕ ਪੰਤਾਲੀ ਚੁਰਾਨਵੇਂ ਨੌ ਪੰਜੀ।
ਠੀਕ ਆ।
ਹਾਂਜੀ ਹਾਂਜੀ।
ਤੇ ਅੱਜ ਆਪਣੇ ਕੋਲ ਹੈਗੀਆਂ ਦੋ ਗਾਵਾਂ ਤੇ ਦੋ ਮੱਝਾਂ ਨਾ।
ਦੋ ਮੱਝਾਂ ਰੁਪਏ ਜੀ।
ਤੇ ਚਲੋ ਫਿਰ ਪਹਿਲਾਂ ਸ਼ੁਰੂਆਤ ਆ ਵੱਡੀ ਗਾਂ ਤੋਂ ਕਰ ਲਈਏ।
ਇਹ ਤਾਂ ਵੱਡੀ ਗਾਂ ਤੋਂ ਕਰ ਲਓ ਰੁਪਏ ਜੀ।
ਕਿੰਨਾ ਚਿਰ ਹੋ ਗਿਆ ਜੀ ਸੂਈ ਨੂੰ?
ਇਹਨੂੰ ਅੱਜ ਸਤਵਾਂ ਦਿਨ ਵਿਸ਼ੂ ਉਹ ਬੱਚਾ ਜੀ ਇਹਦੇ ਮਗਰ।
ਅੱਛਾ, ਆਹ ਕਾਲੇ ਰੰਗ ਦਾ ਵੱਛਾ ਜੀ ਇਹਦੇ ਮਗਰ।
ਹਾਂ ਆਹ ਹੂੰ
ਤੇ ਕਿੰਨਾ ਦੁੱਧ ਤਿਆਰ ਕਰ ਗਈ ਜੇ?
ਦੁੱਧ ਆ ਟਾਈਮ ਹਰ ਵੀ ਮਿਲੇਗਾ ਦੋ ਜਾਂ ਤਿੰਨ ਡੰਗ ਜਿੱਦਾਂ ਮਰਜ਼ੀ ਹੋਵੇ, ਸਤਾਰਾਂ ਅਠਾਰਾਂ ਕਿਲੋ ਦੇ ਵਿੱਚ ਘਰ ਦੁੱਧ ਆ।
ਤਿਆਰ ਜਿਹੜਾ ਮੌਕੇ ਤੇ ਆ ਜਿਹੜੇ ਦੁੱਧ ਵੱਧ ਜੂਗੀ ਫਿਰ ਤੇ।
ਹਾਂ, ਤਿਆਰ ਆ, ਤਿਆਰ ਆ ਰਬੀ ਜੀ। ਦੁੱਧ ਹਰ ਵੀ ਪਹਿਲੇ ਸੂਏ ਬਾਈ ਤੇਈ ਕਿਲੋ ਦੁੱਧ ਭਰਿਆ ਸੀ।
ਅੱਛਾ,
ਹੁਣ ਮੰਨ ਲਓ ਵੀ ਤੁਹਾਨੂੰ ਪਤਾ ਇੱਕ ਬੱਚਾ ਬੜਾ ਤਗੜਾ ਦਿੱਤਾ, ਦੋ ਦਿਨ ਪੱਠੇ ਘੱਟ ਖਾਦੇ ਸੀ, ਹੁਣ ਤੇ ਮੰਨ ਲਓ ਵੀਹ ਤੋਂ ਬਾਹਰ ਹੀ ਜਾਵੇਗੀ ਹੁਣ ਵੀ।
ਆ ਬੱਚਾ ਕਾਫੀ ਪਲਿਆ ਹੀ ਆ ਜਿਹੜਾ, ਬਾਕੀ ਆਪ ਵੀ ਚਲੋ ਜਵਾਨ ਆ।
ਹਾਂ, ਵੱਡੀ ਆ ਵੀ। ਹਾਂ, ਖਾਣ ਖੂਣ ਬੜਾ ਚੰਗਾ ਰਬੀ ਜੀ।
ਥਣ ਦੇਖ ਸਕਦੇ, ਥਣ ਬੜਾ ਕਮਾਲ ਦਾ, ਚਾਰੇ ਥਣ ਇੱਕੋ ਜਿਹੇ ਗੈਪ ਤੇ ਤੇ ਇੱਕੋ ਜਿਹੇ ਸਾਈਜ਼ ਦੇ ਲੱਗੇ ਆ। ਚਲੋ ਖੋਲੋ ਹਾਂ ਫਿਰ ਤੋਰ ਦਈਏ। ਹੁਣ ਸਤਾਰਾਂ ਅਠਾਰਾਂ ਲੀਟਰ ਘਰੋਂ ਚਵਾ ਦੋਗੇ?
ਚਵਾ ਕੇ ਦਵਾਂਗੇ ਰਬੀ ਜੀ, ਚਵਾ ਕੇ ਦਵਾਂਗੇ, ਪੂਰੀ ਬਰੀਡ ਵਾਲੀ ਵੈੜ ਆ।
ਬਾਕੀ ਸੋਹਣੇ ਰੰਗ ਰੂਪ ਦੀ ਆ ਵੀ ਸਵੇਰੋ ਸਵੇਰ ਦਾ ਟਾਈਮ ਆ, ਨਵਾਈ ਨਵੂਈ ਨਹੀਂ ਆ। ਤੇ ਇਹ ਪੂਰੀ ਨਵਾਈ ਹੁੰਦੀ ਤੇ ਚਿੱਟੇ ਰੰਗ ਦੀ ਵੈੜ ਹੋਰ ਸੋਹਣੀ ਲੱਗਣੀ। ਤੇ ਆ ਹਵਾਨਾ ਇਹਦਾ ਦੇਖ ਸਕਦੇ ਜੇ ਇੱਕ ਵਾਰੀ ਲਾਗੇ ਤਾਂ ਫਿਕਸ ਜਿਹਾ ਹਵਾਨਾ ਵਾ। ਤੇ ਵੀਰ ਜੀ ਫਿਰ ਮੁੱਲ ਫਿਰ ਇਹਦਾ?
ਮੁੱਲ ਤੇ ਹਰਬੀ ਤੁਹਾਨੂੰ ਪਤਾ ਹੀ ਆ, ਗਾਵਾਂ ਦਾ ਥੋੜਾ ਜਿਹਾ ਬਾਜ਼ਾਰ ਤੇਜ਼ ਹੋ ਗਿਆ। ਇਹ ਜਿਹੜੀ ਗਾਂ ਦਾ ਲੋਕ ਵੀਹ ਲੱਖ ਲੱਖ ਮੰਗੀ ਜਾਂਦੇ ਆ, ਆਪਾਂ ਪੈਂਹਠ ਦੀ ਦੇ ਦਈਏ।
ਹਾਂਜੀ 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 ਪੈਂਹਠ ਹਜ਼ਾਰ ਦੀ ਤੇ ਕਰ ਦਈਏ ਵਿੱਚ ਮਾਨਤਾ ਹੁਣ
ਹਾਂ, ਕਰਾ ਲਓ ਵੀ ਮਾਨਤਾ ਕਰਾਉਣਾ, ਪਰ ਵੈੜ ਵੱਡੀ ਆ, ਦੁੱਧ ਬਾਈ ਤੇਈ ਕਿਲੋ ਭਰੀ ਜਾਣਾ ਇਹਨੇ।
ਸੱਠ ਹਜ਼ਾਰ ਚ ਪਹੁੰਚ ਕਰ ਦਈਏ,
ਕਰ ਦਾਂਗੇ ਵੀ ਸੱਠ ਹਜ਼ਾਰ ਪਹੁੰਚ, ਦੋ ਸੌ ਰੁਪਏ ਛੋੜ ਹੋਣੇ ਆ।
ਸੌ ਕਿਲੋਮੀਟਰ ਤੱਕ ਪਹੁੰਚ ਕਰ ਦਾਂਗੇ।
ਹਾਂ, ਸੌ ਕਿਲੋਮੀਟਰ ਤੱਕ ਹੋਣੀ ਹੈ ਵੀ ਜੀ।
ਬਾਕੀ ਕੱਦ ਕਾਠ ਚੰਗੇ ਦੀ ਆ। ਤੇ ਹੁਣ ਇੱਕ ਲਾਗੇ ਜਰਸੀ ਆ ਗਈ ਹੈ ਇਹਦੇ।
ਇਹ ਜਰਸੀ ਹਰਪੀ ਜੀ।
ਇਹਦਾ ਜਰਸੀਆਂ ਦੇ ਹਿਸਾਬ ਨਾਲ ਕੱਦ ਆ ਜਿੱਡਾ ਕੁ ਹੁੰਦਾ ਆਮ ਜਰਸੀਆਂ ਦਾ।
ਹਾਂਜੀ ਹਾਂਜੀ।
ਤੇ ਇਹਨੂੰ ਕਿੰਨਾ ਚਿਰ ਹੋ ਗਿਆ ਜੀ ਸੂਈ ਨੂੰ?
ਇਹਨੂੰ ਅੱਜ ਤੀਜਾ ਦਿਨ ਹੀ ਹਰਪੀ ਸੂਈ, ਮੱਛਾ ਵੀ ਮੇਰੇ ਮਗਰ।
ਅੱਛਾ ਜੀ, ਇਹਦੇ ਮਗਰ ਜਰਸੀ ਬੱਚਾ ਹੈ ਨਾ।
ਹਾਂਜੀ ਹਾਂਜੀ। ਬੱਚਾ ਬੱਚਾ।
ਤੇ ਇਹਦੇ ਕੋਲ ਦੁੱਧ?
ਦੁੱਧ ਹਰਪੀ ਜੇ ਬੌਲੀ ਆ ਅੱਠ ਵਜੇ ਨੌ ਵਜੇ ਇੰਨੀ ਦੀ ਆ।
ਅੱਛਾ, ਇੰਨੇ ਕੁ ਤਿਆਰ ਆ। ਇਹ ਕਿੰਨਾ ਕਰ ਜੂਗੀ?
ਹਾਂ, ਇੰਨੀ ਕੀ ਦੁੱਧ ਹਰ ਜੀ ਪਹਿਲੇ ਸੂਏ ਘਰਾਂ ਦੇ ਗਿਆਰਾਂ ਬਾਰਾਂ ਕਿਲੋ ਦਿੱਤਾ, ਇਹ ਗਿਆਰਾਂ ਬਾਰਾਂ ਕਿਲੋ ਭਰੇ ਜਾਣਾ ਇਹਨੇ।
ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ।
ਹਾਂ ਹਾਂ। ਪੂਰੀ ਪਿਓਰ ਆ ਜੀ, ਮੂੰਹ ਮੂੰਹ ਇੱਥੇ
ਤੇ ਥਾਣੇ ਦੇ ਵੀ ਇੱਕ ਵਾਰੀ ਚਲੋ ਤੁਹਾਨੂੰ ਦਿਖਾ ਹੀ ਦਈਏ।
ਹੈਗੀ ਵੀ ਠੰਡੀ ਧੀਰੀ ਜੀ।
ਆਹ ਦੇਖ ਸਕਦੇ ਥਾਣੇ ਤੇ ਵੀ ਲੱਗੇ ਤਾਂ।
ਪਰਸੋਂ ਕੇ ਬੜੇ ਬੜੇ ਤਗੜੇ ਹੋ ਜਾਂਦੇ ਜੀ।
ਠੀਕ ਹੈ। ਤੇ ਬੱਚਾ ਇਹਦਾ ਆਹ ਬੱਚਾ ਜੀ।
ਹਾਂ, ਬੱਚਾ ਜੀ ਆ ਜਿਹੜਾ
ਤੇ ਇਹਦਾ ਵੀਰ ਜੀ ਕਿੰਨਾ ਫਿਰ ਰੱਖਣਾ ਮੁੱਲ?
ਮੁੱਲ ਜੀ ਇਹ ਤਾਂ ਅਠੱਤੀ ਹਜ਼ਾਰ ਕਰ ਲਈਏ, ਤੁਸੀਂ ਦੱਸ ਦਿਓ ਹਰਵੀ ਜੀ।
ਨਹੀਂ, ਅਠੱਤੀ ਨਹੀਂ ਕਰਨਾ, ਹੋਰ ਘੱਟ ਕਰੋ।
ਤੁਹਾਨੂੰ ਪਤਾ ਤਾਂ ਹਰਵੀ ਜੀ ਬਾਜ਼ਾਰ ਬੜਾ ਤੇਜ਼, ਲੋਕੀ ਪੈਸੇ ਵਾਲੇ ਮੰਗਦੇ ਆ।
ਪੈਂਤੀ ਦੀ
ਹੋਰ ਕਿ ਛੱਡ ਦਿੰਦੇ ਹਰਵੀ ਯਾਰ।
ਕਿੰਨਾ? ਦੋ ਛੱਡ ਦਈਏ ਫਿਰ।
ਹਾਂ ਨਾ ਵੀ ਤੀਹ ਹਜ਼ਾਰ ਦੀ ਪਹੁੰਚ ਕਰ ਦਾਂਗੇ ਸੌ ਕਿਲੋਮੀਟਰ ਤੱਕ।
ਅੱਛਾ, ਤੀਹ ਹਜ਼ਾਰ ਦੀ ਪਹੁੰਚ ਸੌ ਕਿਲੋਮੀਟਰ ਤੱਕ। ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਹੁਣ ਇੱਕ ਆ।
ਇਹ ਘਰ ਵੀ ਝੋਟੀ ਪਹਿਲਾ ਸੂਆ ਸੂਈ ਆ, ਪਹਿਲਾ ਸੂਆ ਸੂਈ ਆ ਤੇ ਬੱਚਾ ਮਰ ਗਿਆ ਇਹਦਾ ਠੰਡ ਨਾਲ।
ਅੱਛਾ, ਪਹਿਲਾ ਸੂਆ ਆ, ਬੱਚਾ ਨਹੀਂ ਇਹਦਾ ਹੁਣ ਹੈਗਾ। ਤੇ ਆਹ ਹਵਾਨਾ ਇਹਦਾ ਦੇਖ ਸਕਦੇ ਜੀ। ਦੁੱਧ ਕਿੰਨਾ ਜੀ ਇਹਦੇ ਕੋਲ?
ਦੁੱਧ ਹਰ ਵੀ ਮੇਰੇ ਘਰੋਂ ਜਿੱਦਾਂ ਮਰਜ਼ੀ ਚੋ ਕੇ ਲੈ ਜੇ, ਨੌ ਦਸ ਕਿਲੋ ਦੇ ਵਿੱਚ ਘਰ ਦੁੱਧ ਆ।
ਤਿਆਰ ਜੇ ਪੱਕਾ ਦੁੱਧ?
ਨੌ ਕਿਲੋ ਦੀ ਹਰ ਵੀ ਗਰੰਟੀ ਦਵਾਂਗੇ।
ਤੇ ਮਿਲਦੀ ਕਿੱਦਾਂ ਹੁਣ?
ਮਿਲਦੀ ਆ ਵੀ ਕੋਈ ਟੀਕਾ ਤੇ ਕੋਈ ਪਹਾੜਾ ਨਹੀਂ ਪਾਉਣਾ, ਇਦਾਂ ਥਾਪੀ ਮਾਰ ਕੇ ਬਾਹਰ ਇਦਾਂ ਹੀ ਪਿੱਛੋਂ ਵੀ ਇਦਾਂ ਹੀ, ਇੱਕ ਦਿਨ ਵੀ ਇਹਨੇ ਚਵਾਰੀ ਨੇ ਖਰਾਬ ਕੀਤਾ ਤੇ।
ਤੁਹਾਡੇ ਘਰ ਇਦਾਂ ਹੀ ਮਿਲਦੀ ਆ ਹਨਾ ਕੋਈ? ਤੇ ਤੁਹਾਡੇ ਘਰੋਂ ਵੀ ਕੋਈ ਇਦਾਂ ਹੀ ਚੋ ਕੇ ਲੈ ਜੇ ਹਨਾ?
ਹਾਂ, ਇਦਾਂ ਹੀ ਚੁੱਕ ਲੈ ਜੇ ਜੀ।
ਕਈ ਵਾਰੀ ਬੱਚੇ ਤੋਂ ਬਿਨਾਂ ਵਾਲੇ ਗਾਂ ਦਾ ਪਤਾ ਨਹੀਂ ਹੁੰਦਾ, ਤਾਂ ਇਹ ਤੁਹਾਡੇ ਘਰੋਂ ਵੀ ਇਦਾਂ ਹੀ ਚੋ ਕੇ ਲੈ ਜੇ ਹਨਾ।
ਹਾਂ ਹਾਂ, ਪਰ ਹਰਪੀ ਜੀ ਹਾਂ ਆਪਣੇ ਘਰ ਪਰਸੋਂ ਦੀ ਆਈ, ਇਹਨੇ ਇੱਕ ਦਿਨ ਵੀ ਨਹੀਂ ਚੋਰੀ ਨੇ ਖਰਾਬ ਕੀਤਾ ਆਪਾਂ ਨੂੰ।
ਠੀਕ ਆ।
ਹਾਂ ਹਾਂ
ਉਤਰ ਇੰਨਾ ਪਤਾ ਸੂਈ ਨੂੰ ਕਿੰਨਾ ਕੁ ਚਿਰ ਹੋ ਗਿਆ?
ਹਾਂ ਸੂਈ ਨਾਲ ਵੀ ਅਜੇ ਮੈਲਾ ਮਾਰਨ ਡਈ ਇਹ ਤਾਂ ਕਿਤੇ ਘਰ ਜਾ ਕੇ ਨਾ ਮੈਲਾ ਮਾਰੂ ਤਾਂ ਵੀ ਗਰੰਟੀ ਆ ਤੇ।
ਅੱਛਾ, ਮਤਲਬ ਅਜੇ ਸੱਜਰ ਸੂਈ ਆ।
ਹਾਂ, ਸੱਜਰ ਸੂਈ, ਸੱਜਰ ਸੂਈ ਹਰਪੀ ਜੀ।
ਠੀਕ, ਤੋਰੋ ਹਾਂ ਫਿਰ।
ਹਾਂ, ਅਜੇ ਤੇ ਮੈਲਾ ਮਾਰਨੀ ਜਦੋਂ ਬਾਈ ਜੀ ਤਾਂ ਮੈਲਾ ਮਾਰਦਾ ਜੀ।
ਠੀਕ ਆ।
ਤੁਹਾਨੂੰ ਪਤਾ ਠੰਡ ਠੁੰਡ ਕਰਕੇ ਬੱਚੇ ਮਰ ਜਾਂਦੇ।
ਹਾਂਜੀ, ਮੌਸਮ ਠੰਡਾ ਆ ਤੇ ਉਹਦੇ ਕਰਕੇ ਹੁਣ ਬੱਚੇ ਕਈ ਵਾਰੀ ਨਹੀਂ ਬਚਦੇ।
ਤੇ ਇਹਦੀ ਕਿੰਨੇ 'ਚ ਪਹੁੰਚ ਕਰੀਏ ਫਿਰ?
ਹਰਪ੍ਰੀਤ, ਜਿੱਦਣ ਹੀ ਇਹਦਾ ਬੱਚਾ, ਉਦਣ ਆਪਾਂ ਇਹਦਾ ਬਾਹਠ ਤਰੇਹਠ ਹਜ਼ਾਰ ਰੁਪਈਆ ਲਾਇਆ ਵੀ ਹੈਗਾ ਇਹ।
ਹਾਂਜੀ। ਅੱਛਾ।
ਉਦਣ ਉਹ ਆਂਦੇ ਅਸੀਂ ਸੱਤਰ ਹਜ਼ਾਰ ਤੋਂ ਘੱਟ ਨਹੀਂ ਦੇਣੀ, ਤੇ ਹੁਣ ਬੱਚਾ ਮਰ ਗਿਆ, ਆਪਣਾ ਭਾਣਾ ਵੱਜ ਗਿਆ, ਆਪਾਂ ਹੁਣ ਭਾਣਾ ਹੀ ਦੇਵਾਂਗੇ।
ਅੱਛਾ,
ਹੁਣ ਹਰਪ੍ਰੀਤ ਆਪਾਂ ਸੱਠ ਹਜ਼ਾਰ ਦੀ ਦੇ ਦਈਏ।
ਕਰ ਦਈਏ ਛੋਟ ਛਾਟ ਥੋੜੀ ਬਹੁਤੀ,
ਕਰਾ ਲਓ ਰੁਪਈਏ ਕਰੋ ਜੀ,
ਪਚਵੰਜਾ ਹਜ਼ਾਰ ਦੀ ਪਹੁੰਚ ਕਰ ਦਈਏ।
ਕਰ ਦਾਂਗੇ ਰੁਪਈਏ ਜੀ।
ਅੱਛਾ ਜੀ।
ਹਾਂ, ਪੂਰੇ ਪਚਵੰਜਾ ਹਜ਼ਾਰ ਸੌ ਕਿਲੋਮੀਟਰ ਤੱਕ ਪਹੁੰਚ ਕਰ ਦਾਂਗੇ ਆਪਾਂ।
ਤੇ ਥਣ ਇਹਦੇ ਵੀ ਦੇਖ ਸਕਦੇ ਜੇ ਲਾਗੇ ਦਾ, ਬਾਕੀ ਥਣ ਚੰਗਾ ਲੱਗਾ ਹੈ ਇਹਦੇ ਕੋਲ।
ਹਾਂ ਹਾਂ ਵੀ ਹਰ ਵੀ ਨੇ ਕੋਈ ਡਰਦੀ ਡੁਰਦੀ ਨਹੀਂ ਹੈ।
ਤੇ
ਹਾਂ, ਲਾ ਕੇ ਖਲੋਤੇ ਕੋਈ ਡਰ ਡੁਰ ਨਹੀਂ ਹੈਗਾ, ਇਦਾਂ ਮਾਂ ਮਾਂ ਦੀ ਕਿਰਪਾ ਨਾਲ ਮਿਲ ਪੈਂਦੀ ਹੈ।
ਠੀਕ ਆ।
ਹਾਂਜੀ ਹਾਂਜੀ।
ਤੇ ਹੁਣ ਇੱਕ ਆਹ ਤੋਕੜ ਗੱਭਣ ਜੇ।
ਇਹ ਤੋਕੜ ਗੱਭਣ ਨਾਲ ਵੀ ਜੀ ਸੱਤ ਚਵਾਂ ਮਹੀਨੇ ਚੈੱਕ ਪਾ ਕੇ, ਦੁੱਧ ਸਾਢੇ ਪੰਜ ਛੇ ਕਿਲੋ ਦੁੱਧ ਜੀ ਇਹਦੇ ਥੱਲੇ।
ਅੱਛਾ। ਅੱਛਾ, ਸੱਜਰ ਕਿੰਨਾ ਕੁ ਦੁੱਧ ਵਾਲੀ ਜੇ?
ਹਾਂਜੀ ਹਾਂਜੀ। ਸੋਜੇ ਦਾ ਰੁਪਈਏ ਜੀ ਆਂਦੇ ਵੀ ਤੇਰਾਂ ਚੌਦਾਂ ਕਿਲੋ ਦੁੱਧ ਦਿੰਦੀ ਹੈ।
ਤੋਰੋ ਹਾਂ ਫਿਰ ਇੱਕ ਵਾਰੀ।
ਹਾਂ, ਪੈਪਾਂ ਪੂਪਾਂ ਬੜੀਆਂ ਲੱਗੀਆਂ।
ਬਾਕੀ ਇਹ ਆ ਵੀ ਜੇ ਟਾਈਮ ਸਵੇਰੋ ਸਵੇਰ ਦਾ ਵਾ, ਜੇ ਕੋਈ ਤਿਆਰੀ ਤਿਊਰੀ ਨਹੀਂ ਕੀਤੀ, ਜਿਸ ਤਰ੍ਹਾਂ ਪਿੱਛੋਂ ਆਈਆਂ ਵਾ ਜੇ ਉਸ ਤਰ੍ਹਾਂ ਹੀ ਆ, ਕੋਈ ਤੇਲ ਨਹੀਂ ਮਲੇ ਜਾਂ ਕੋਈ ਨਵਾਈਆਂ ਨਹੀਂ ਆ, ਤੇ ਕੋਈ ਰੱਜੀਆਂ ਰੁੱਜੀਆਂ ਵੀ ਨਹੀਂ ਅਜੇ ਪੂਰੀਆਂ।
ਹਾਂ, ਨਾ ਨਾ ਵੀ ਠੰਡ ਠੁੰਡ ਤੁਹਾਨੂੰ ਪਤਾ ਹੈ।
ਆ ਲੈ ਆਓ ਜੀ। ਤੇ ਇਹਦਾ ਫਿਰ ਮੁੱਲ?
ਮੁੱਲ ਹਰਪ੍ਰੀਤ ਜੀ ਗੱਭਣ ਤੋਕੜ ਤੁਹਾਨੂੰ ਪਤਾ ਡੰਗਰ ਘੱਟ ਲੱਭਣ ਡਿਆ ਆ। ਮੁੱਲ ਤੇ ਉਹਨਾਂ ਹਰਪ੍ਰੀਤ ਦਾ ਪੈਂਹਠ ਹਜ਼ਾਰ ਆ।
ਅੱਛਾ,
ਅੱਗੋਂ ਤੁਸੀਂ ਦੱਸ ਦਿਓ ਰੁਪਏ ਜੀ,
ਪੈਂਹਠ ਤੇ ਫਿਰ ਜ਼ਿਆਦਾ ਹੀ ਕਰੀ ਜਾਂਦੇ ਜੀ ਇਹਦੇ।
ਤੁਸੀਂ ਦੱਸ ਦਿਓ ਰੁਪਏ, ਜੋ ਤੁਸੀਂ ਕਰਨਾ ਕਰ ਲਓ।
ਇਹ ਤੇ ਨਾ ਵੇਚਣ ਵਾਲੀਆਂ ਗੱਲਾਂ ਆ।
ਨਹੀਂ ਨਾ ਨੇ ਹਰਵੀ ਵੇਚ ਜਾਂਦਾ ਡੰਗਰ, ਤੁਹਾਨੂੰ ਪਤਾ ਗੱਭਣ ਤੋਕੜ ਮੁਸ਼ਕਲ ਲੱਭਦਾ ਆ।
ਇੱਕੋ ਗੱਲ ਕਰੀਏ ਫਿਰ,
ਕਰ ਦਿਓ ਰੁਪਏ, ਜੋ ਤੁਸੀਂ ਕਰਨਾ ਕਰ ਦਿਓ, ਕਰ ਦਿਓ।
ਇੱਕੋ ਗੱਲ, ਕੋਈ ਪੈਂਹਠ ਨਹੀਂ, ਕੋਈ ਸੱਠ ਨਹੀਂ, ਪਚਵੰਜਾ ਹਜ਼ਾਰ ਚ ਛੋਟ ਕਰ ਦਿਓ, ਕਿੰਨੀ ਕਰਨੀ ਜੇ ਜਿਹੜੀ ਵੇਚਣ ਵਾਲੀ ਗੱਲ ਕਰੀਏ।
ਹਾਂਜੀ। ਨਹੀਂ ਹਰਵੀ ਤੇ ਧੱਕਾ ਹੋ ਜਾਂਦਾ, ਪਚਵੰਜਾ ਹਜ਼ਾਰ ਦੀ ਉੱਦਾਂ ਵੇਚ ਜਾਂਦੀ ਆ, ਤੇ ਤੁਹਾਨੂੰ ਪਤਾ ਹੀ ਹੈ ਵਜਨ ਵੱਡੀ ਆ।
ਨਹੀਂ ਜਾਂਦੀ, ਹਜ਼ਾਰ ਛੱਡ ਦਈਏ ਪਚਵੰਜਾ ਚ, ਚੁਰੰਜਾ ਚ ਪਹੁੰਚ ਕਰ ਦਈਏ ਫਿਰ।
ਚਲੋ ਛੱਡ ਦਾਂਗੇ ਰੁਪਈਆ, ਹਜ਼ਾਰ ਛੱਡ ਦਾਂਗੇ।
ਠੀਕ ਆ।
ਹਾਂ ਨਾ ਰੁਪਈਏ ਹੋਣੀ ਚੁਰੰਜਾ ਹਜ਼ਾਰ ਦੀ।
ਠੀਕ ਹੈ।
ਹਾਂਜੀ ਹਾਂਜੀ।
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਠੀਕ ਹੈ ਰੁਪਈਏ, ਇਹੋ ਜਿਹੀ ਬੇਨਤੀ ਵੀ ਸੂਈਆਂ ਸੂਈਆਂ ਇੱਥੇ ਆਪਣੀ ਦੋ ਟਾਈਮ ਤਿੰਨ ਟਾਈਮ ਚੋ ਕੇ ਖੜੋ।
ਠੀਕ ਹੈ ਜੀ।
ਹਾਂਜੀ ਹਾਂਜੀ।
ਬਾਕੀ ਜੋ ਵੀ ਆ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ। ਆਪਣੀ ਇੱਥੇ ਆ ਕੇ ਤਸੱਲੀ ਕਰਕੇ ਵੇਖ ਚਾਖ ਕੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੋ ਜੀ।